ਕੀ ਨਾਮ ਹੈ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਜੀ।
ਤੁਹਾਨੂੰ ਕਿਵੇਂ ਮਿਲੇ ਜੀ ਇਹ?
ਇਹ ਉੱਥੇ ਖੜੇ ਤੇ ਜੀ।
ਹਾਂਜੀ।
ਇਹਨਾਂ ਨਾਲ ਕੁੱਟਮਾਰ ਹੋ ਗਈ ਜੀ, ਉਦੋਂ ਬਾਅਦ ਚ ਅਸੀਂ ਆਏ ਜੀ। ਇਹ ਮੁੰਡਾ ਜ਼ਖਮੀ ਸੀ, ਅਸੀਂ ਇਹਨੂੰ ਲੈ ਕੇ ਆਏ।
ਜੋ ਜ਼ਖਮੀ ਹੋ ਗਿਆ ਸੀ ਮੁੰਡਾ?
ਹਾਂ ਜੀ। ਅੱਛਾ। ਔਰਤਾਂ ਨਾਲ ਕੁੱਟਮਾਰ ਹੋ ਰਹੀ ਹੈ ਜੀ ਇਹ ਸਮਾਣਾ ਸ਼ਹਿਰ ਦੇ ਵਿੱਚ। ਬੀਕੇ ਮਿੱਤਲ ਜਿਹੜਾ ਲੋਨ ਕਰਾਉਂਦਾ, ਉਹਨੇ ਕੁੱਟਮਾਰ ਕਰੀ ਹੈ ਜੀ।
ਬੀਕੇ ਮਿੱਤਲ ਹੈ ਮੁੰਡਾ ਜਿਹੜਾ ਲੋਨ ਕਰਾਉਂਦਾ ਹੈ?
ਮਿੱਤਲ, ਉਹਨੇ ਕੁੱਟਮਾਰ ਕਰੀ ਹੈ। ਇਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਪੂਰੀ ਐਨ, ਵੀ ਅੱਗੇ ਤੋਂ ਕਿਸੇ ਔਰਤ ਨੂੰ ਹੱਥ ਨਾ ਪਾਵੇ ਜੀ। ਇਹ ਅੱਗੇ ਵੀ ਵਧੂਗਾ ਜੀ ਜੇ ਹੁਣ ਕਾਰਵਾਈ ਨਾ ਹੋਈ। ਪੁਲਿਸ ਨੂੰ ਐਨ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਤੇ ਕਾਰਵਾਈ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਅਸੀਂ ਇਹੀ, ਜਦੋਂ ਸਾਡੀਆਂ ਔਰਤਾਂ ਹੀ ਨਹੀਂ ਸੇਫ ਜੀ, ਉਹਨਾਂ ਤੋਂ ਕੀ ਮੰਗ ਹੋ ਸਕਦੀ ਹੈ? ਔਰਤਾਂ ਹੀ ਸੇਫ ਕਰੋ ਜੀ। ਇਹਨਾਂ ਨਾਲ ਮਤਲਬ ਧੱਕਾ ਨਾ ਹੋਵੇ ਜੀ, ਗਰੀਬ ਬੰਦੇ ਨੇ ਜੀ। ਇਹ ਕਾਰਵਾਈ ਹੋਣੀ ਚਾਹੀਦੀ ਹੈ, ਪੰਜਾਬ ਸਰਕਾਰ ਤੋਂ ਇਹੀ ਮੰਗ ਆ ਸਾਡੀ।
ਜਿਹਨੇ ਕੁੱਟਮਾਰ ਕਰੀ ਹੈ
ਹਾਂ ਜੀ, ਇਹੀ ਮੰਗ ਆ ਜੀ। ਹਾਂ ਜੀ, ਆਉਣ ਵਾਲੀ ਸਰਕਾਰ ਨੂੰ ਵੀ ਬੇਨਤੀ ਆ, ਜਿਹੜੀ ਹੁਣ ਮੌਜੂਦਾ ਸਰਕਾਰ ਵੀ, ਇਹੀ ਮੰਗ ਆ ਜੀ, ਔਰਤ ਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ, ਇਹ ਗਰੀਬ ਬੰਦੇ ਦੀ ਸੁਣਵਾਈ ਹੋਣੀ ਚਾਹੀਦੀ ਹੈ। ਤਾਂ ਹੀ ਸਰਕਾਰ ਦਾ ਪਤਾ ਲੱਗੂਗਾ ਵੀ ਹਾਂ ਜੀ ਸਰਕਾਰ ਬਣਾਈ ਆਪਾਂ ਲੋਕਾਂ ਨੇ, ਉਹਨਾਂ ਦਾ ਫਿਰ ਪਤਾ ਲੱਗੂਗਾ ਵੀ ਸਰਕਾਰ ਹੈਗੀ ਆ ਜਾਂ ਨਹੀਂ, ਇਹਨਾਂ ਦੀ ਸੁਣਵਾਈ ਤੋਂ ਬਾਅਦ ਹੀ। ਠੀਕ ਹੈ, ਧੰਨ।
ਕੀ ਨਾਮ ਹੈ ਤੁਹਾਡਾ?
ਸੁਖਪਾਲ ਜੀ।
ਕੀ ਗੱਲ ਹੋਈ ਹੈ ਭੈਣ ਜੀ?
ਜੀ, ਅਸੀਂ ਤਾਂ ਨਾ ਲੋਨ ਕਰਵਾਉਂਦੇ ਤੇਗੇ।
ਹਾਂਜੀ।
ਪੈਸੇ ਲੈਤੇ ਤੇ ਸੱਤ ਲੋਨ ਦੇ। ਅੱਜ ਅਸੀਂ ਪੁੱਛਣ ਗਏ ਵੀ ਵੀਰ ਜੀ ਸਾਡਾ ਲੋਨ ਕਰ ਦਿਓ। ਤੇ ਸਾਨੂੰ ਮੋੜ ਕੇ ਕਹਿੰਦਾ ਵੀ ਕਿਹੜਾ ਲੋਨ ਜੀ, ਸਾਨੂੰ ਵਿੱਚ ਕੁੱਟਿਆ ਜਾ ਕੇ ਦੁਕਾਨ ਦੇ ਵਿੱਚ।
ਕੀ ਨਾਮ ਸੀ ਬੰਦੇ ਦਾ ਜੀ?
ਜੀ, ਨਾਮ ਉਹਦਾ ਮਿੱਤਰ।
ਹਾਂਜੀ?
ਕੀ ਨਾਮ ਹੈ? ਮਿੱਤਰ ਆ ਜੀ, ਪਤਾ ਨਹੀਂ।
ਮਿੱਤਲ?
ਹਾਂਜੀ।
ਅੱਛਾ, ਲੋਨ ਕਰਾਉਂਦਾ ਜੀ ਬੰਦਾ ਉਹ?
ਹਾਂਜੀ, ਲੋਨ ਕਰਾਉਂਦਾ ਜੀ।
ਅੱਛਾ ਜੀ।
ਸਾਨੂੰ ਕੁੱਟਿਆ ਜੀ ਬਹੁਤ, ਬਹੁਤ ਬਦਤਮੀਜ਼ੀ ਨਾਲ ਉਹ ਕਰਿਆ ਜੀ ਸਾਡੇ ਨਾਲ, ਮਾਵਾਂ ਧੀਆਂ ਨਾਲ।
ਤੁਹਾਡੀ ਮਾਵਾਂ ਧੀਆਂ ਨਾਲ, ਕੁੜੀ ਨਾਲ, ਤੁਹਾਡੀ ਨਾਲ ਵੀ ਕੁੱਟਮਾਰ ਕਰੀ ਹੈ?
ਹਾਂਜੀ, ਕੁੜੀ ਨਾਲ ਵੀ ਕੁੱਟਮਾਰ ਕਰੀ ਹੈ।
ਅੱਛਾ ਜੀ।
ਦੋ ਜਣੇ ਤੇ ਇੱਕ ਕੁੜੀ ਤੇ ਇੱਕ ਆਪ ਤੀ ਜੀ।
ਅੱਛਾ।
ਕੁੱਟ ਕੁੱਟ ਕੇ ਸਾਨੂੰ ਬਾਹਰ ਲਿਆਂਦਾ ਸੜਕ ਤੇ, ਦੁਨੀਆ ਨੇ ਦੇਖਿਆ ਜੀ।
ਅੱਛਾ, ਸੜਕ ਦੇ ਉੱਪਰ ਕੁੱਟਿਆ ਤੁਹਾਨੂੰ?
ਹਾਂਜੀ।
ਕੀ ਚੀਜ਼ ਸੀ, ਕੁੱਟਿਆ ਕਿਹੜੀ ਚੀਜ਼ ਨਾਲ ਸੀ ਉਹਨੇ?
ਡੰਡਾ ਲੈ ਰੱਖਿਆ ਸੀ ਜੀ।
ਡੰਡੇ ਨਾਲ ਕੁੱਟਮਾਰ ਕਰੀ ਤੁਹਾਡੀ?
ਹਾਂਜੀ।
ਹਾਥਾਪਾਈ ਵੀ ਕਰੀ ਹੈ ਤੁਹਾਡੇ ਨਾਲ ਕੋਈ?
ਹਾਂਜੀ, ਹੱਥ ਪਾਈ ਕਰੀ, ਬਹੁਤ ਬਦਤਮੀਜ਼ੀ ਨਾਲ ਪੇਸ਼ ਆਇਆ ਜੀ। ਹਾਂਜੀ।
ਹੋਰ ਕੀ ਕਹਿੰਦਾ ਸੀ?
ਪੁਲਿਸ ਵਾਲੇ ਅੰਦਰ ਵੀ ਗਏ ਜੀ, ਉਹ ਕਹਿੰਦੇ ਵੀ ਜਿੱਥੇ ਮਰਜ਼ੀ ਭੱਜ ਲਓ ਜੀ, ਕੁਛ ਨਹੀਂ ਕਰ ਸਕਦੇ ਤੁਹਾਡਾ।
ਇਹ ਉਹਨੇ ਮਿੱਤਲ ਨੇ ਕਿਹਾ ਤੁਹਾਨੂੰ?
ਹਾਂਜੀ।
ਵੀ ਜਿੱਥੇ ਮਰਜ਼ੀ ਭੱਜ ਲਓ?
ਹਾਂਜੀ।
ਵੀ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ?
ਨਾ ਜੀ, ਕੋਈ ਸੁਣਵਾਈ ਨਹੀਂ ਹੁੰਦੀ ਸਾਡੀ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਵੇਂ ਸਾਨੂੰ ਉਹਨੇ ਕੁੱਟਿਆ, ਉਵੇਂ ਉਹਦੇ ਨਾਲ ਬਣਨੀ ਚਾਹੀਦੀ ਹੈ ਜੀ।
ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਜੀ ਤੇ।
ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ।
ਹਾਂਜੀ ਵੀਰ ਜੀ।
ਬੀਕੇ ਮਿੱਤਲ ਜੀ ਬੋਲ ਰਹੇ ਹੋ?
ਜੀ ਸਰ।
ਪੱਤਰਕਾਰ ਪ੍ਰਦੀਪ ਨੇਜਾ ਬੋਲ ਰਿਹਾ ਜੀ।
ਆ ਜਾਓ, ਮਿਲਦੇ ਹਾਂ।
ਹਾਂਜੀ, ਇੱਕ ਨਾ ਤੁਹਾਡੇ ਖਿਲਾਫ ਦਰਖਾਸਤ ਆਈ ਹੈ ਤੇ ਨਾਲ ਬਿਆਨ ਦਿੱਤੇ ਨੇ ਜੀ ਸੁਖਪਾਲ ਕੌਰ ਨੇ ਜੀ।
ਹਾਂਜੀ।
ਵੀ ਕੁੱਟਮਾਰ ਕਰੀ ਹੈ ਮੇਰੇ ਤੇ ਤੇ ਮੇਰੀ ਕੁੜੀ ਨਾਲ ਤੇ ਮੁੰਡੇ ਨਾਲ ਜੀ, ਪੈਪ ਤੇ ਸੋਟੀਆਂ ਨਾਲ ਕੁੱਟਿਆ ਤੁਸੀਂ।
ਸਰ ਜੀ, ਉਹ ਅਸੀਂ ਕੋਈ ਕੁੱਟਮਾਰ ਨਹੀਂ ਕਰੀ।
ਹਾਂਜੀ।
ਉਹ ਸਾਡੇ ਦਫ਼ਤਰ ਆਏ, ਅਸੀਂ ਉਹਨਾਂ ਦਾ 20,000 ਰੁਪਏ ਲੈਣਾ ਸੀਗਾ।
ਅੱਛਾ ਜੀ।
ਤੇ ਪਹਿਲਾਂ ਇੱਕ ਲੋਨ ਪਾਇਆ ਸੀਗਾ ਜੀ।
ਹਾਂਜੀ।
ਤੇ ਸਾਡਾ ਦਫ਼ਤਰ ਦੇ ਸ਼ੀਸ਼ੇ ਸ਼ੂਸ਼ੇ ਭੰਨ ਗਏ।
ਹਾਂਜੀ।
ਤੇ ਅਸੀਂ ਥਾਣੇ 'ਚ ਜਾ ਕੇ ਉਹਨਾਂ ਦੀ ਕੰਪਲੇਂਟ ਲਿਖਾਈ ਸੀ ਵੀ ਐਵੇਂ ਕਰਕੇ ਅਸੀਂ 20,000 ਲੈਣਾ ਸੀ।
ਹਾਂਜੀ।
ਉਲਟਾ ਸਾਡੇ ਕੁੜੀ ਨੂੰ ਆ ਕੇ ਕੁੱਟਮਾਰ ਕਰ ਗਏ ਤੇ ਨਾਲੇ ਨਾਲੇ ਕੁੜੀ ਨੂੰ ਹੱਥੋਂ ਪਾਈ ਕਰ ਗਏ, ਨਾਲੇ ਦਫ਼ਤਰ ਦੇ ਸ਼ੀਸ਼ੇ ਭੰਨ ਗਏ ਨੇ ਜੀ।
ਅੱਛਾ ਜੀ। ਸਰ, ਉਹ ਕਹਿ ਰਹੇ ਨੇ ਕੈਮਰੇ ਲੱਗੇ ਹੋਏ ਨੇ ਸਾਰੇ, ਨਾਲੇ ਕੈਮਰੇ ਦੀ ਰਿਕਾਰਡਿੰਗ ਕਢਾਈ ਜਾਵੇ ਜੀ। ਪੁਲਿਸ ਪ੍ਰਸ਼ਾਸਨ ਤੇ ਤੇ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਨੇ ਜੀ।
ਬਿਲਕੁਲ ਸਰ ਜੀ।
ਨਹੀਂ।
ਤੁਸੀਂ ਕਿੱਥੇ ਹੋ?
ਸਰ, ਮੈਂ ਤਾਂ ਆਫਿਸ 'ਚ ਜੀ ਆਪਣੇ।
ਕੋਈ ਨਾ, ਮਿਲਦੇ ਹਾਂ ਜੀ ਆਪਾਂ ਗੱਲ।
ਹੋਰ ਕੀ ਸਰ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਜੀ, ਮੈਂ ਥੋੜਾ ਜਿਹਾ ਕੁੜੀ ਨੂੰ ਦਵਾਈ ਦਵਾਉਣ ਗਿਆ ਸੀ, ਮੈਂ ਮਿਲਦਾ ਤੁਹਾਨੂੰ।
ਨਹੀਂ, ਹੋਰ ਕੁਝ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹੋਰ ਕੁਝ, ਮੈਂ ਕਿਹਾ ਜੀ?
ਬਸ ਸਰ, ਦੇਖੋ, ਮੇਰੇ ਸ਼ੀਸ਼ੇ ਸ਼ੂਸ਼ੇ ਭੰਨ ਗਏ, ਮੈਂ ਉਹਨਾਂ ਤੋਂ ਪੈਸੇ ਲੈਣੇ ਸੀਗੇ।
ਅੱਛਾ ਜੀ।
ਪੈਸੇ ਉਹ ਕਰਕੇ, ਹਾਂਜੀ।
ਜੇ ਉਹ ਕੈਮਰੇ ਦੀ ਰਿਕਾਰਡਿੰਗ ਕਢਾ ਲੈਣ ਪੁਲਿਸ ਪ੍ਰਸ਼ਾਸਨ ਜੀ, ਫੇਰ ਜੀ?
ਸਰ, ਸਾਰਾ ਕੁਝ ਹੈਗਾ ਜੀ।
ਨਹੀਂ ਜੀ, ਕੈਮਰੇ ਲੱਗੇ ਹੋਏ ਨੇ ਜੀ?
ਹਾਂਜੀ ਸਰ।
ਤੁਸੀਂ ਕੈਮਰੇ ਦੀ ਰਿਕਾਰਡਿੰਗ ਦਿਖਾ ਸਕਦੇ ਹੋ ਸਾਨੂੰ ਜੀ?
ਬਿਲਕੁਲ ਸਰ।
ਜੋ ਕੁੱਟਮਾਰ ਹੋਈ ਹੈ, ਜੋ ਸਰ, ਜੋ ਐਕਸੀਡੈਂਟ, ਜੋ ਵੀ ਗੱਲਬਾਤ ਹੋਈ ਹੈ ਤੁਹਾਡੀ, ਉਹਦੀ ਸਾਨੂੰ ਰਿਕਾਰਡਿੰਗ ਦਿਖਾ ਸਕਦੇ ਹੋ? ਅਸੀਂ ਫਿਰ ਚੈਨਲ ਤੇ ਚਲਾ ਦਾਂਗੇ ਜੀ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਸਰ।
ਸੈਂਡ ਕਰ ਦੋਗੇ ਤੁਸੀਂ ਇਸੇ ਨੰਬਰ ਤੇ ਮੈਨੂੰ?
ਸਰ, ਮੈਂ ਤੁਹਾਨੂੰ ਦਿਖਾ ਦੂੰਗਾ ਜੀ, ਇਸ ਟਾਈਮ ਤਾਂ ਦੇਖੋ ਦਫ਼ਤਰ ਬੰਦ ਕਰਤਾ ਸੀਗਾ ਜੀ।
ਨਹੀਂ ਸਰ, ਫਿਰ ਚੈਨਲ ਤੇ ਚਲਾਣੀ ਸੀ ਅਸੀਂ, ਦੇਖੋ।
ਕੋਈ ਗੱਲ ਨਹੀਂ ਸਰ, ਮੈਂ ਤੁਹਾਨੂੰ ਦਿਖਾ ਦਾਂਗਾ ਜੀ, ਦਿਖਾ ਦਾਂਗਾ।
ਸੈਂਡ ਕਰ ਦੋਗੇ ਮੈਨੂੰ?
ਹਾਂਜੀ ਸਰ, ਜਦੋਂ ਮੈਂ ਦਫ਼ਤਰ ਖੋਲ ਕੇ ਤੁਹਾਨੂੰ ਸੈਂਡ ਕਰ ਦਾਂਗਾ ਜੀ।
ਠੀਕ ਹੈ ਜੀ।
ਹਾਂਜੀ, ਹਾਲੇ ਤਾਂ ਦੇਖੋ ਮੈਂ ਕੁਝ ਨਹੀਂ, ਮੈਂ ਤਾਂ ਕੁੜੀ ਨੂੰ ਦਵਾਈ ਦਵਾਉਣ ਗਿਆ ਜੀ।
ਨਹੀਂ, ਕੋਈ ਗੱਲ ਨਹੀਂ, ਉਹ ਵੀ ਦਾਖਲ ਨੇ ਜੀ, ਉਹਨਾਂ ਨਾਲ ਕੁੱਟਮਾਰ ਕਰੀ ਹੈ ਨਾ ਤੁਸੀਂ, ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਜੀ। ਹਾਂਜੀ ਡਾਕਟਰ ਸਾਹਿਬ, ਜਸਵਿੰਦਰ ਸਿੰਘ ਤੇ ਸੁਖਪਾਲ ਕੌਰ ਦਾਖਲ ਹੋਏ ਨੇ ਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਲੜਾਈ ਝਗੜੇ ਦੇ ਕੇਸ 'ਚ ਆਏ ਨੇ, ਇੱਕ ਮਦਰ ਤੇ ਬੇਟਾ।
ਹਾਂਜੀ।
ਜਸਵਿੰਦਰ ਸਿੰਘ ਤੇ ਸੁਖਪਾਲ ਕੌਰ, ਇਹਨਾਂ ਦੀ ਕਿਤੇ ਕਿ ਲੜਾਈ ਹੋਈ ਹੈ ਬਾਹਰ ਤੇ ਤਾਂ ਕਰਕੇ ਐਡਮਿਟ ਹੋਏ ਆ, ਅੰਡਰ ਟ੍ਰੀਟਮੈਂਟ ਨੇ। ਬੇਟੇ ਦੇ ਇਹਨਾਂ ਦੇ ਟਾਂਕੇ ਲੱਗੇ ਨੇ।
ਹਾਂਜੀ।
ਤੇ ਮਦਰ ਅੰਡਰ ਟ੍ਰੀਟਮੈਂਟ ਹੈ।
ਮਦਰ ਦੇ ਕੀ ਜੀ?
ਮਦਰ ਦੇ ਟ੍ਰੀਟਮੈਂਟ ਚੱਲ ਰਹੀ ਹੈ।
ਟ੍ਰੀਟਮੈਂਟ, ਠੀਕ ਹੈ, thank you.